ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ।
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ।
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ।
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ।
ਹੱਸ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ, ਅਸ਼ਟ ਦਸ਼ਾ ਸਿੱਧ ਕਰ ਤਲੈ, ਸਭ ਕਿਰਪਾ ਤੁਮਾਰੀ। ਕਹਿੰਦੇ ਮੇਰੀ ਗਰੀਬੀ ਨੂੰ ਵੇਖ ਕੇ ਲੋਕੀ ਮਜ਼ਾਕ ਉਡਾਉਂਦੇ ਐ, ਪਰ ਇਹ ਨਹੀਂ ਜਾਣਦੇ ਅਕਾਲ ਪੁਰਖ ਵਾਹਿਗੁਰੂ ਤੇਰੀ ਕਿਰਪਾ ਦਾ ਸਦਕਾ ਨੌ ਨਿਧੀਆਂ 18 ਸਿੱਧੀਆਂ ਮੇਰੀ ਤਲੀ ਦੇ ਉੱਤੇ ਵਸਦੀਆਂ। ਆਖੋ ਸਤਨਾਮ।
ਵਾਹਿਗੁਰੂ।
ਇੱਕ ਸਾਧੂ ਆਉਂਦਾ ਜਿਹਦੇ ਕੋਲੇ ਪਾਰਸ ਹੈ ਤੇ ਗਰੀਬੀ ਵੇਖ ਕੇ ਪਾਰਸ ਭੇਟ ਕਰਦਾ ਹੈ, ਮਹਾਰਾਜ ਜੀ, ਇਹਦੇ ਨਾਲ ਆਪਣੀ ਗਰੀਬੀ ਦੂਰ ਕਰ ਲਿਓ। ਮਹਾਰਾਜ ਕਹਿੰਦੇ, ਮੈਨੂੰ ਇਸ ਪਾਰਸ ਦੀ ਜ਼ਰੂਰਤ ਨਹੀਂ, ਤੁਸੀਂ ਕਿਸੇ ਲੋੜਵੰਦ ਨੂੰ ਦੇ ਦਿਓ। ਉਹਨੇ ਆਖਿਆ, ਸ਼ਾਇਦ ਉੱਤੋਂ ਉੱਤੋਂ ਕਹਿੰਦੇ ਆ, ਮੈਂ ਦੇ ਜਾਵਾਂਗਾ ਤੇ ਮਾਇਆ ਤੋਂ ਕਿਹੜਾ ਬਚਿਆ, ਇਹ ਤਾਂ ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਇਹ ਤਾਂ ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ। ਕਿਹੜਾ ਬਚਿਆ? ਮਾਇਆ ਤੋਂ ਤਾਂ ਵੱਡੇ ਵੱਡੇ ਨਾ ਬਚੇ, ਜੇ ਕਿੱਥੇ ਬਚ ਜਾਊ।
ਪਾਰਸ ਦੇ ਦਿੱਤਾ, ਮਹਾਰਾਜ ਜੀ ਪਾਰਸ ਰੱਖ ਲਓ, ਤੁਹਾਡੇ ਕੰਮ ਆ ਜਾਏਗਾ, ਤੁਹਾਡੀ ਗਰੀਬੀ ਦੂਰ ਹੋ ਜਾਏਗੀ। ਕਹਿੰਦੇ ਭਾਈ ਜ਼ਰੂਰਤ ਤੇ ਹੈ ਨਹੀਂ। ਕਹਿੰਦੇ ਫਿਰ ਸੰਭਾਲ ਲਓ, ਮੈਂ ਵਾਪਸੀ ਤੇ ਵਾਪਸ ਲੈ ਜਾਵਾਂਗਾ। ਕਹਿੰਦੇ ਆਪੇ ਰੱਖ ਦੇ ਤੇ ਆਪੇ ਚੁੱਕ ਲੈ। ਇੱਕ ਪਾਸੇ ਕੁਟੀਆ ਦੀ ਗੁੱਟ ਦੇ ਵਿੱਚ ਉਹ ਪਾਰਸ ਫਸਾ ਦਿੱਤਾ, ਛੱਤ ਦੇ ਵਿੱਚ ਸਰਵਾੜ ਵਿੱਚ ਲੁਕੋਇਆ ਤੇ ਚਲਾ ਗਿਆ। ਸਮਾਂ ਪਿਆ, ਵਾਪਸ ਆਉਂਦਾ ਹੈ ਤੇ ਮਨ ਵਿੱਚ ਸੋਚਦਾ ਹੈ, ਮੇਰੇ ਸਾਹਮਣੇ ਤਾਂ ਭਾਵੇਂ ਕਹਿ ਦਿੱਤਾ ਹੋਵੇ ਪਾਰਸ ਦੀ ਲੋੜ ਨਹੀਂ, ਤੇ ਮੈਨੂੰ ਪਤਾ ਹੈ ਜਦੋਂ ਮੈਂ ਵਾਪਸ ਆਉਣਾ ਹੈ ਤੇ ਹੋ ਸਕਦਾ ਭਾਂਡੇ ਵੀ ਸੋਨੇ ਦੇ ਹੋਣ। ਆਖੋ ਸਤਨਾਮ। ਜਦੋਂ ਆਇਆ ਤੇ ਹੈਰਾਨੀ ਦੀ ਹੱਦ ਨਾ ਰਹੀ, ਉਹੀ ਕੁਟੀਆ, ਉਹੀ ਪੁਰਾਣੇ ਕੱਪੜੇ, ਉਹੀ ਬਰਤਨ, ਉਹੀ ਗੁਰੂ ਰਵਿਦਾਸ ਜੀ ਮਹਾਰਾਜ, ਉਹੀ ਜੁੱਤੀਆਂ ਬਣਾਉਣ ਦਾ ਕੰਮ। ਹੈਰਾਨ ਹੋਇਆ ਵੀ ਇੱਕ ਵੀ ਚੀਜ਼ ਇੱਧਰ ਦੇ ਉੱਧਰ ਨਹੀਂ ਹੋਈ, ਉਹੀ ਦਸ਼ਾ ਹੈ। ਹੈਰਾਨ ਹੋਇਆ ਤੇ ਆ ਕੇ ਕਹਿੰਦਾ ਹੈ, ਮਹਾਰਾਜ ਜੀ, ਆਪ ਦੇ ਕੋਲ ਮੇਰੀ ਇੱਕ ਅਮਾਨਤ ਪਈ ਹੈ।